ਸਰਦਾਰਨੀ ਗੁਰਪ੍ਰੀਤ ਕੌਰ ਅਤੇ ਸਰਦਾਰ ਹਰਵਿੰਦਰ ਸਿੰਘ ਜੀ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਸੁਪੁੱਤਰੀ ਸਿਮਰਨਪ੍ਰੀਤ ਕੌਰ ਦਾ ਸ਼ੁਭ ਵਿਵਾਹ ਹਰਵਿੰਦਰ ਸਿੰਘ ਚੀਮਾ ਜੀ, ਸੁਪੁੱਤਰ ਸਰਦਾਰਨੀ ਹਰਭਜਨ ਕੌਰ ਅਤੇ ਸਰਦਾਰ ਸੁਰਜੀਤ ਸਿੰਘ ਜੀ ਚੀਮਾ ਭਾਗੇ ਸਮੇਂ ਆਪ ਅਨੁਸਾਰ ਸਾਡੇ ਗ੍ਰਹਿ ਪਿੰਡ ਉੱਚਾ ਰਿਓਣਾ ਵਿਖੇ ਪਰਿਵਾਰ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਮਿਤੀ 21, ਦਿਨ ਸ਼ੁੱਕਰਵਾਰ, ਮੇਲ ਸ੍ਰੀ ਸੁਖਮਨੀ ਸਾਹਿਬ ਦੇ ਪਾਠ 10 ਵਜੇ। ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਕਾਜ ਸਮੇਂ ਸਿਰ ਸੰਪੂਰਨ ਹੋ ਸਕਣ ਜੀ। ਅਸੀਂ ਆਪ ਜੀ ਦੇ ਸੋ ਚਿੰਤਕ ਧੰਨਵਾਦੀ। ਸਵਾਗਤ ਕਰਤਾ ਸਮੂਹ ਪਰਿਵਾਰ ਰਵਿੰਦਰ ਸਿੰਘ, ਗੁਰਪ੍ਰੀਤ ਕੌਰ ਜੀ। ਦਿਨ ਮੰਗਲਵਾਰ ਜੀ। ਸਹਿ ਚਿੱਠੀ ਮਿਤੀ 18/3/2025। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।